ਦੋਸਤਾਂ ਦਾ ਬਹੁਤ ਬਹੁਤ ਸਵਾਗਤ ਹੈ। ਜਿਵੇਂ ਕਿ ਦੋਸਤੋ, ਤੁਹਾਨੂੰ ਪਤਾ ਹੈ ਕਿ ਆਪਾਂ ਕੰਮ ਦੀਆਂ ਗੱਲਾਂ ਹੀ ਕਰਦੇ ਹਾਂ ਹਮੇਸ਼ਾ, ਲੋਕਾਂ ਦੇ ਜਿਹੜੇ ਪੱਖ ਦੀ ਗੱਲ ਹੋਵੇ, ਤੇ ਅੱਜ ਵੀ ਕੰਮ ਦੀ ਗੱਲ ਹੀ ਹੈ। ਇਹਦੇ ਵਿਚਾਰ ਦਿਓ ਆਪਦੇ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਸਾਰਿਆਂ ਦੀ ਕੰਮ ਦੀ ਗੱਲ ਹੈ ਇਹ। ਇੱਕ ਵੀਡੀਓ ਦੇਖੀ ਸੀ ਮੈਂ ਐਕਸ ਦੇ ਉੱਤੇ, ਉਹ ਤੁਹਾਨੂੰ ਦਿਖਾਉਣਾ, ਬਾਅਦ 'ਚ ਗੱਲ ਆਪਾਂ ਕਰਦੇ ਹਾਂ ਕਿ ਇਸ ਵੀਡੀਓ ਬਾਰੇ ਆਪਣੇ ਆਪਣੇ ਤੁਸੀਂ ਵਿਚਾਰ ਦਿਓ ਕਿ ਤੁਹਾਡੇ ਕੀ ਵਿਚਾਰ ਨੇ। ਤੁਹਾਨੂੰ ਮੈਂ ਕੰਪਿਊਟਰ ਵੱਲ ਲਿਜਾ ਕੇ ਕੰਪਿਊਟਰ 'ਚ ਪਲੇ ਕਰਕੇ ਦਿਖਾਊਂਗਾ ਕਿ ਵੀਡੀਓ, ਤੇ ਇਸ ਬਾਰੇ ਮੈਂ ਕਹਿੰਦਾ ਪਹਿਲਾਂ ਜੁੜ ਜਾਣ, ਉਸ ਤੋਂ ਬਾਅਦ ਆਪਾਂ ਸ਼ੁਰੂ ਕਰੀਏ। ਆਪਣੇ ਕਮੈਂਟ ਵੀ ਕਰੋ, ਵਿਚਾਰ ਦਿਓ ਇਸ ਚੀਜ਼ 'ਤੇ। ਆਪਾਂ ਗਰਮੀਆਂ ਆ ਰਹੀਆਂ ਅੱਗੇ, ਗਰਮੀ ਨੂੰ ਦੂਰ ਕਰਨ ਵਾਸਤੇ ਆਪਾਂ ਬਹੁਤ ਸਾਰੇ soft drink, Coke, Pepsi, Mirinda, Limca ਬਹੁਤ ਸਾਰੇ ਪੀਂਦੇ ਹਾਂ, ਪਰ ਆਪਾਂ ਨੂੰ ਚਲੋ ਰਾਹਤ ਮਿਲਦੀ ਆ ਉਹਦੇ ਨਾਲ ਕੁਛ ਨਾ ਕੁਛ, ਪਰ ਆਪਾਂ ਸੋਚਿਆ ਕਿ ਕਿਵੇਂ ਬਣਦਾ ਉਹ, ਉਹਦਾ ਪਤਾ ਨਹੀਂ। ਪਰ ਬਹੁਤ ਸਾਰੇ ਮਾਰਕੀਟ ਦੇ ਵਿੱਚ ਜਿਹੜੇ ਕੋਕ, pepsi ਆਉਂਦੇ ਆ, ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਅਸਲੀ ਹੈ ਕਿ ਨਕਲੀ ਹੈ। ਤੁਹਾਨੂੰ ਇੱਕ ਛੋਟੀ ਜਿਹੀ ਵੀਡੀਓ ਦਿਖਾਉਂਦਾ, ਵੀਡੀਓ ਦੇਖਣ ਤੋਂ ਬਾਅਦ ਤੁਸੀਂ ਦੱਸਿਓ ਕਿ ਇਹਦੇ ਬਾਰੇ ਤੁਹਾਡੇ ਵਿਚਾਰ ਕੀ ਹੈ। ਐਕਸ 'ਤੇ ਦੇਖੀ ਸੀ। ਲਓ ਜੀ, ਮੈਂ ਬੈਕ ਸਕਰੀਨ ਕਰਕੇ ਦਿਖਾਉਂਦਾ। ਕੁਛ ਦੋਸਤ ਜੁੜ ਗਏ ਨੇ ਅਤੇ ਕੁਛ ਚਲੋ ਜਿਹੜੇ ਬਾਅਦ 'ਚ ਜੁੜ ਜਾਣਗੇ ਉਹ ਦੇਖੀ ਜਾਣਗੇ। ਪਾ ਕੇ ਕੰਪਿਊਟਰ ਸਕਰੀਨ 'ਤੇ ਥੋੜ੍ਹਾ ਜਿਹਾ ਲਾਈਟ ਪਾਸੇ ਕਰ ਦਿੰਦੇ ਆਪਾਂ, ਤਾਂ ਕਿ ਵੀਡੀਓ ਕਲੀਅਰ ਦਿਖੇ। ਇਹ ਹੈ ਜੀ ਵੀਡੀਓ, ਆਹ ਵੀਡੀਓ ਦੇਖੋ ਤੁਸੀਂ। ਇਹ ਬੋਤਲਾਂ ਦੇ ਵਿੱਚ ਜਿਹੜਾ ਇਹ ਕਾਲਾ ਜਿਹਾ ਪਾਣੀ ਭਰ ਰਿਹਾ, ਇਹ ਅਸਲ ਦੇ ਵਿੱਚ ਇਹ ਕੋਕ, ਨਕਲੀ ਕੋਕ ਬਣ ਰਿਹਾ। ਇਹ ਨਕਲੀ ਕੋਕ, pepsi ਜਿਹੜੇ ਹੁੰਦੇ ਆ ਉਹ ਨਕਲੀ ਬਣ ਰਹੇ ਆ। ਦੇਖੋ ਤੁਸੀਂ ਧਿਆਨ ਨਾਲ, ਆਹ ਕੋਕ ਦੀ ਬੋਤਲ ਆ ਗਈ। ਵੀਡੀਓ ਰਿਪੀਟ ਦੁਬਾਰਾ ਕਰਾਂਗੇ ਆਪਾਂ, ਇਹ ਦੁਬਾਰਾ ਰਿਪੀਟ ਕਰ ਰਹੇ ਵੀਡੀਓ। ਤੁਸੀਂ ਦੇਖੋ ਕਿ ਇਹ ਕਿਸੇ ਫੈਕਟਰੀ ਦੇ ਵਿੱਚ, ਕੋਈ ਫੈਕਟਰੀ ਕਿਸੇ ਨੇ ਲਾਈ ਹੈ ਜਾਲੀ। ਵੀਡੀਓ ਹਜੇ ਤੱਕ ਵੈਰੀਫਾਈ ਨਹੀਂ ਹੋਈ ਕਿ ਕਿੱਥੋਂ ਦੀ ਹੈ, ਉਹ ਆ ਵੈਰੀਫਾਈ ਕਰਾਂਗੇ ਅਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਫੈਕਟਰੀ ਜਿਹੜੀ ਹੈ ਇਹ ਫੜੀ ਜਾਵੇ ਅਤੇ ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਅਤੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰ ਰਹੇ ਆ ਇਹ। ਦੇਖੋ, ਜਿਹੜਾ ਤੁਸੀਂ ਪੂਰਾ ਸਵਾਦ ਲੈ ਕੇ ਪੂਰੇ ਮਜ਼ੇ ਨਾਲ ਗਰਮੀਆਂ 'ਚ ਪੀਣ ਨਾ ਕੋਕ, ਪੈਪਸੀ। ਆਹ ਦੇਖੋ, ਖੜ੍ਹਾ ਕੇ ਦਿਖਾ ਦਿੰਦੇ ਹਾਂ। ਉਹ ਸਾਹਮਣੇ ਬੋਤਲਾਂ ਪਈਆਂ ਨੇ ਕੋਕ ਦੀਆਂ, ਨੇੜੇ ਕਰਦੇ ਹਾਂ। ਆਹ ਲਓ, ਆਹ ਬੋਤਲਾਂ ਪਈਆਂ ਕੋਕ ਦੀਆਂ, ਇਹ ਇਸ ਫੈਕਟਰੀ 'ਚ ਭਰੀਆਂ ਜਾ ਰਹੀਆਂ ਨੇ। ਆਪਾਂ ਚਲਾਉਂਦੇ ਹਾਂ ਵੀਡੀਓ, ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਾਂਗੇ। ਉਹ ਦੇਖੋ ਤੁਸੀਂ, ਪਾਣੀ ਭਰਦੇ ਆ, ਪਤਾ ਨਹੀਂ ਕੀ ਕੁਛ ਪਾਉਂਦੇ ਆ ਇਹਦੇ ਵਿੱਚ। ਆਹ ਦਿਖਾ ਵੀ ਰਿਹਾ ਵੀ ਕੋਕ ਹੈ, ਵੀਡੀਓ ਵੀ ਆਪ ਬਣਾਈ ਹੈ ਜਾਂ ਕਿਸੇ ਨੇ ਬਣਾਈ ਹੋਣੀ ਆ, ਕਿਸੇ ਵੀ ਤਰੀਕੇ ਨਾਲ ਬਣਾਈ ਹੋਣੀ ਹੈ, ਸਟਿੰਗ ਕੀਤਾ ਹੋਣਾ। ਪਰ ਤੁਸੀਂ ਦੇਖ ਲਓ ਯਾਰ, ਵੈਸੇ ਤਾਂ ਜਿਹੜਾ ਇਹ ਜਿਹੜੇ ਕੋਲਡ ਡਰਿੰਕ ਹੈ ਕੈਮੀਕਲ ਵਾਲੇ, ਇਹ ਉਹਦਾ ਰਿਕਮੈਂਡ ਹੀ ਨਹੀਂ ਕਰਦੇ ਆਪਾਂ ਵੀ ਇਹ ਪੀਓ। ਅਤੇ ਆਹ ਦੇਖੋ ਕੋਕਾ ਕੋਲਾ, ਉਸੇ ਤਰ੍ਹਾਂ ਸਾਰਾ ਲੋਗੋ ਵਗੈਰਾ, ਬੋਤਲ ਉਹੋ ਜਿਹੀ ਬਣੀ ਹੋਈ ਹੈ, ਉਸੇ ਤਰ੍ਹਾਂ ਬੋਤਲ ਬਣੀ ਹੋਈ ਹੈ ਅਤੇ ਉਸੇ ਤਰ੍ਹਾਂ ਭਰਿਆ ਜਾ ਰਿਹਾ ਸੀਲ ਕਰਕੇ। ਸਾਨੂੰ ਹੁਣ ਕੀ ਪਤਾ ਲੱਗਦਾ, ਰੰਗ ਜਮਾਂ ਸੇਮ ਰੰਗ ਹੈ, ਟੇਸਟ ਵੀ ਸੇਮ ਹੋਣਾ ਇਹਦਾ ਲਗਭਗ, ਥੋੜ੍ਹਾ ਮੋਟਾ ਫਰਕ ਵੀ ਹੋਣਾ ਤਾਂ ਸਾਨੂੰ ਪਤਾ ਨਹੀਂ ਹੋਣਾ ਵੀ ਕੋਕ ਦਾ ਕਿੰਨਾ ਕੁ 19-21 ਦਾ ਫਰਕ ਹੋਣਾ, ਸਾਨੂੰ ਨਹੀਂ ਪਤਾ ਲੱਗਦਾ। ਇਸ ਵੀਡੀਓ ਨੂੰ ਤਾਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਤਾਂ ਕਿ ਜਿਹੜੇ ਕੋਕ ਨੂੰ ਸਵਾਦ ਲੈ ਕੇ ਪੀਂਦੇ ਆ, ਆਹ ਵੀਡੀਓ ਦੇਖਣ ਤੋਂ ਬਾਅਦ ਘੱਟੋ ਘੱਟ ਮੈਂ ਤਾਂ ਨਹੀਂ, ਆਪਾਂ ਤਾਂ ਨਹੀਂ ਪੀ ਸਕਦੇ ਕੋਕ। ਆਹ ਦੇਖੋ ਕੋਕ ਦੀ ਬੋਤਲ ਹੈ ਅਤੇ ਇਹਦੇ ਵਿੱਚ ਨਕਲੀ ਭਰਿਆ ਜਾ ਰਿਹਾ ਕੋਕ, ਨਕਲੀ ਬਣਾ ਕੇ ਪਤਾ ਨਹੀਂ ਕਾਹਦਾ ਬਣਾਉਂਦੇ ਆ, ਕੀ ਪਾਉਂਦੇ ਆ ਇਹਦੇ ਵਿੱਚ। ਰੰਗ ਨੂੰ ਕੋਕ ਵਰਗਾ ਬਣਾਉਣ ਵਾਸਤੇ ਪਤਾ ਨਹੀਂ ਕਿਹੜਾ ਕੈਮੀਕਲ ਪਾਇਆ ਜਾਂਦਾ ਇਹਦੇ ਵਿੱਚ। ਦੇਖੋ ਤੁਸੀਂ, ਵਾਰ-ਵਾਰ ਮੈਂ ਇਸੇ ਤਰ੍ਹਾਂ ਇਸੇ ਕਰਕੇ ਦਿਖਾ ਰਿਹਾ ਵੀ ਜਿਹੜੀ ਨਵੀਂ ਆਡੀਅੰਸ, ਨਵੇਂ ਸਾਡੇ ਮੈਂਬਰ ਜੁੜ ਰਹੇ ਆ, ਉਹ ਦੇਖ ਸਕਣ ਇਸ ਚੀਜ਼ ਨੂੰ। ਇਹ ਨਕਲੀ ਕੋਕ ਦੀ ਫੈਕਟਰੀ, ਵੈਸੇ ਤਾਂ ਮੈਨੂੰ ਅਸਲੀ ਦਾ ਵੀ ਨਹੀਂ ਪਤਾ ਵੀ ਕਿੰਨਾ ਕੁ ਫਾਇਦਾ ਹੁੰਦਾ ਉਹਦਾ ਅਤੇ ਕਿੰਨਾ ਕੁ ਨੁਕਸਾਨ ਹੁੰਦਾ ਹੈ, ਤੁਸੀਂ ਆਪ ਹੀ ਦੇਖ ਲਓ, ਆਪ ਹੀ ਤੁਸੀਂ ਹਿਸਾਬ ਲਾ ਲਓ ਅਸਲੀ ਦਾ ਵੀ। ਬਾਕੀ ਆਪਾਂ ਤਾਂ ਇਹ ਰਿਕਮੈਂਡ ਕਰਦੇ ਹਾਂ ਕਿ ਜਿਹੜੇ ਫਰੂਟ ਜੂਸ ਆਉਂਦੇ ਆ, ਬਾਜ਼ਾਰਾਂ ਦੇ ਵਿੱਚ, ਲੱਸੀ ਆਉਂਦੀ ਹੈ, ਉਹ ਗਰਮੀਆਂ 'ਚ ਪੀਤੀ ਜਾਵੇ। ਅਤੇ ਪਰ ਇਹ ਕੋਕ ਜਿਹੜੇ ਹੁੰਦੇ ਆ, ਚਾਹੇ ਇਹ ਤਾਂ ਨਕਲੀ ਹੈ, ਨਕਲੀ ਦਾ ਨੁਕਸਾਨ ਕਰਨਾ ਹੀ ਕਰਨਾ, ਅਸਲੀ ਦਾ ਆਪਾਂ ਨੂੰ ਪਤਾ ਨਹੀਂ ਕਿੰਨਾ ਕੁ ਨੁਕਸਾਨ ਕਰਦਾ ਅਤੇ ਕਿੰਨਾ ਕੁ ਫਾਇਦਾ ਕਰਦਾ। ਗਰਮੀਆਂ 'ਚ ਆਪਾਂ ਗਟਾਗਟ ਕਰਕੇ ਪੀ ਜਾਂਦੇ ਹਾਂ। ਪਰ ਦੋਸਤੋ ਮੈਂ ਰਿਕਮੈਂਡ ਨਹੀਂ ਕਰਦਾ ਕਦੇ ਵੀ ਸੋਫਟ ਡਰਿੰਕ ਇਸ ਤਰ੍ਹਾਂ ਦੇ ਜਿਹੜੇ ਬਾਜ਼ਾਰ 'ਚ ਕੈਮੀਕਲ ਯੁਕਤ ਆਉਂਦੇ ਆ ਨਾ, ਉਹਨਾਂ ਨੂੰ। ਆਹ ਦੇਖੋ ਤੁਸੀਂ ਨਕਲੀ ਕੋਕ ਕਿਵੇਂ ਬਣੀ ਜਾਂਦਾ ਭਰ ਭਰ ਕੇ। ਪਹਿਲੀ ਗੱਲ ਤਾਂ ਧਿਆਨ ਨਾਲ ਦੇਖੋ ਤੁਸੀਂ ਵੀਡੀਓ ਨੂੰ।
ਪਤਾ ਨਹੀਂ ਕਿੱਥੋਂ ਦੀ ਹੈ ਵੀਡੀਓ। ਆਹ ਲਓ, ਇਹ ਹੋ ਗਿਆ ਕੋਕ ਤਿਆਰ, ਠੀਕ ਹੈ। ਇਹ ਹੁਣ ਆਊਗਾ ਮਾਰਕੀਟ 'ਚ ਅਤੇ ਦੁਕਾਨਾਂ 'ਤੇ ਵਿਕੂਗਾ, ਇਹ ਆਪਣੇ ਘਰਾਂ ਤੱਕ ਪਹੁੰਚੂਗਾ। ਆਪਾਂ ਵੀ ਪੀਵਾਂਗੇ, ਬੱਚਿਆਂ ਨੂੰ ਵੀ ਪਿਆਵਾਂਗੇ, ਗੈਸਟ ਵੀ ਪੀਣਗੇ, ਸਾਡੇ ਮਹਿਮਾਨ ਪੀਣਗੇ, ਪਰਿਵਾਰ ਦੇ ਮੈਂਬਰ ਵੀ ਪੀਣਗੇ। ਤਾਂ ਉਦੋਂ ਬਾਅਦ ਇਹਦਾ ਅਸਰ ਕੀ ਹੋਣਾ ਗਾ, ਪਤਾ ਨਹੀਂ ਕਿੰਨਿਆਂ ਨੂੰ ਬਿਮਾਰ ਕਰੂਗਾ, ਲੱਖਾਂ ਲੋਕਾਂ ਨੂੰ। ਇਹ ਕਿਸੇ ਨੂੰ ਪਛਾਣ ਹੈ ਜੇ ਵੀਡੀਓ ਦੀ, ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ, ਕਿਸੇ ਨੂੰ ਹੋ ਸਕਦਾ, ਕਿਉਂਕਿ ਜਿਹੜੇ ਇਹ ਇਸ ਤਰ੍ਹਾਂ ਦੇ ਨਾਲ ਵਰਕਰ ਕੰਮ ਕਰ ਰਹੇ ਆ, ਆਸੇ ਪਾਸੇ ਦੇ ਲੋਕ ਜਾਣਦੇ ਹੁੰਦੇ ਆ ਕਿ ਇਹ ਵਰਕਰ ਫਲਾਨਾ ਇਸ ਫੈਕਟਰੀ 'ਚ ਕੰਮ ਕਰਦਾ। ਆਹ ਦੇਖ ਲਓ ਤੁਸੀਂ ਧਿਆਨ ਨਾਲ, ਸ਼ਕਲਾਂ ਪਛਾਣ ਲਓ। ਆਪਾਂ ਬਾਅਦ 'ਚ ਇਹਦੀ ਰੀਲ ਵੀ ਪਾਵਾਂਗੇ, ਇੱਕ ਰੀਲ ਬਣਾ ਕੇ ਪਾਵਾਂਗੇ ਇਹਦੀ, ਇਸ ਦੀ ਕਲੀਅਰ। ਇਹ ਤਾਂ ਆਪਾਂ ਮੋਬਾਇਲ ਟੂ ਕੰਪਿਊਟਰ ਬਣਾ ਰਹੇ ਹਾਂ, ਕੰਪਿਊਟਰ ਅਤੇ ਲਾਈਵ 'ਚ ਦਿਖਾ ਰਹੇ ਹਾਂ, ਹੋ ਸਕਦਾ ਕਲੀਅਰ ਨਾ ਦਿਖਦਾ ਹੋਵੇ, ਤਾਂ ਆਪਾਂ ਇਹਦੀ ਇੱਕ ਰੀਲ ਜ਼ਰੂਰ ਬਣਾਵਾਂਗੇ। ਇੱਕ ਇਸ ਤੋਂ ਬਾਅਦ ਵੀ ਰੀਲ ਪਾਵਾਂਗੇ, HD ਪਈ ਹੈ ਕੁਆਲਿਟੀ ਦੇ ਵਿੱਚ, ਜਿਹਦੇ 'ਚ ਸਾਰੇ ਚਿਹਰੇ ਕਲੀਅਰ ਦਿਖ ਰਹੇ ਆ। ਆਹ ਜਿਹੜੇ ਲੋਕ ਆ, ਜਿਹੜੇ ਬੰਦੇ ਦੇ ਵਿੱਚ ਵਰਕਰ ਕੰਮ ਕਰੀ ਜਾਂਦੇ ਆ, ਇਹਨਾਂ ਦੀ ਪਛਾਣ ਜ਼ਰੂਰ ਹੋਣੀ ਚਾਹੀਦੀ ਹੈ ਤਾਂ ਕਿ ਪਤਾ ਲੱਗ ਸਕੇ ਕਿ ਕਿੱਥੋਂ ਦੀ ਫੈਕਟਰੀ ਹੈ ਇਹ, ਕਿੱਥੋਂ ਦੇ ਲੋਕ ਨੇ ਇਹ ਜਿਹੜੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਆ। ਇਹ ਫੈਕਟਰੀ ਤਾਂ ਬੰਦ ਹੋਣੀ ਚਾਹੀਦੀ ਹੈ, ਨਾਲੇ ਇਹਨਾਂ ਦੇ ਕਾਰਵਾਈ ਵੀ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ। ਪਤਾ ਨਹੀਂ ਕਿੰਨੇ ਲੋਕ ਬਿਮਾਰ ਕਰਦੇ ਨੇ, ਕਿੰਨਾ ਦੀ ਸਿਹਤ ਦੇ ਨਾਲ ਖਿਲਵਾੜ ਕਰਦੇ ਆ। ਸਿਹਤ ਵਿਭਾਗ ਨੂੰ ਵੀ ਇਸ 'ਤੇ ਐਕਸ਼ਨ ਲੈਣਾ ਚਾਹੀਦਾ। ਇਹਨਾਂ ਦਾ ਲੋਕਾਂ ਅਸਲ ਦੇ ਵਿੱਚ ਤਾਂ ਇਹ ਕਿਤੋਂ ਚੋਰੀਓਂ ਚਲਾਉਂਦੇ ਹੋਣਗੇ ਫੈਕਟਰੀ, ਪਰ ਇਹਨਾਂ ਜਿਹੜੇ ਵਰਕਰਾਂ ਨੂੰ ਕੋਈ ਨਾ ਕੋਈ ਪਛਾਣਦਾ ਜ਼ਰੂਰ ਹੋਊਗਾ ਜਿਹੜੇ ਵਰਕਰ ਇਹ 'ਚ ਕੰਮ ਕਰ ਰਹੇ ਆ। ਤੁਸੀਂ ਧਿਆਨ ਨਾਲ ਸ਼ਕਲ ਦੇਖੋ, ਮੈਂ ਨੇੜੇ ਕਰਕੇ ਦਿਖਾ ਦਿੰਦਾ। ਬਾਕੀ ਬਾਅਦ 'ਚ ਆਪਾਂ ਇੱਕ ਵੀਡੀਓ ਬਣਾਵੇ ਸਪੈਸ਼ਲ ਪਾਵਾਂਗੇ ਇਹਦੀ, ਜਿਹੜੀ ਆਪਣੇ ਕੋਲ ਵੀਡੀਓ ਵਾਇਰਲ ਹੋਈ ਹੈ ਨਾ, ਬਹੁਤ ਲੋਕਾਂ ਤੱਕ ਪਹੁੰਚੀ ਵੀ ਹੋਊਗੀ, ਨਹੀਂ ਪਹੁੰਚੀ ਹੋਊ ਤਾਂ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਰੀਲ ਪਾਵਾਂਗੇ, ਉਹ ਵੀ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹਨਾਂ ਦੀ ਪਛਾਣ ਜ਼ਰੂਰ ਹੋ ਸਕੇ। ਤਾਂ ਇਸੇ ਮਕਸਦ ਨਾਲ ਅਸੀਂ ਇਹ ਜਿਹੜੀ ਵੀਡੀਓ ਹੈ ਉਹ ਬਣਾਈ ਸੀ ਕਿ ਇਸ ਤਰ੍ਹਾਂ ਬਹੁਤ ਕੁਝ ਨਕਲੀ ਹੁੰਦਾ ਹੈ ਬਾਜ਼ਾਰ ਦੇ ਵਿੱਚ, ਖਾਣ ਪੀਣ ਦੀ ਹਰ ਚੀਜ਼ ਹੀ ਇਸ ਤਰ੍ਹਾਂ ਥੋੜ੍ਹੇ ਪੈਸੇ ਦੇ ਲਾਲਚ ਦੇ ਵਿੱਚ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾਂਦਾ। ਤਾਂ ਇਹਦੇ ਬਾਰੇ ਸਾਨੂੰ ਜਾਗਰੂਕ ਜ਼ਰੂਰ ਹੋਣਾ ਚਾਹੀਦਾ। ਆਪਾਂ ਅੱਖਾਂ ਬੰਦ ਕਰਕੇ ਲਿਆਉਂਦੇ ਹਾਂ, ਆਪਾਂ ਇੰਨਾ ਤੱਕ ਨਹੀਂ ਦੇਖਦੇ ਵੀ ਉਹਦੇ ਡੇਟ ਕਿੰਨੀ ਲਿਖੀ ਹੈ, ਇਹ ਤਾਂ ਦੂਰ ਦੀ ਗੱਲ ਹੈ ਵੀ ਨਕਲੀ ਅਸਲੀ ਪਛਾਣ ਤਾਂ ਦੂਰ ਦੀ ਗੱਲ ਹੈ। ਪ੍ਰਿੰਟਿੰਗ ਦਾ ਜਾਂ ਕਿਸੇ ਚੀਜ਼ ਦਾ ਫਰਕ ਜ਼ਰੂਰ ਹੋਣਾ ਕਿਸੇ ਨਾ ਕਿਸੇ ਚੀਜ਼ ਦਾ, ਹੋ ਸਕਦਾ ਇੱਕੋ ਜਿਹਾ ਹੋਵੇ। ਪਰ ਮੈਂ ਵੈਸੇ ਵੀ ਅਸੀਂ ਕਹਿੰਦੇ ਹਾਂ ਕਿ ਰਿਕਮੈਂਡ ਨਹੀਂ ਕਰਦੇ ਵੀ ਕੋਕ, pepsi ਇਸ ਤਰ੍ਹਾਂ ਦੀਆਂ ਚੀਜ਼ਾਂ ਤੁਸੀਂ ਪੀਓ, ਆਪਾਂ ਮਸ਼ਹੂਰ ਨਹੀਂ ਕਰਦੇ। ਵੱਡੇ ਵੱਡੇ ਸਟਾਰ ਜਿਹੜੇ ਹੈਗੇ ਆ ਉਹ ਇਸ ਚੀਜ਼ ਦੀ ਮਸ਼ਹੂਰੀ ਕਰਦੇ ਹੋਣਗੇ, ਉਹਨਾਂ ਨੂੰ ਪੈਸਾ ਮੋਟਾ ਮਿਲਦਾ ਤਾਂ ਕਰਕੇ ਮਸ਼ਹੂਰੀ ਕਰਦੇ ਆ। ਜਿੰਨੇ ਵੀ ਬਾਜ਼ਾਰ 'ਚ ਪ੍ਰੋਡਕਟ ਵਿਕਦੇ ਆ ਨਾ, ਉਹਦੀ ਮਸ਼ਹੂਰੀ ਕਰਦੇ ਆ ਕਿ ਇਹ ਪੀਓ। ਆਪ ਨਹੀਂ ਪੀਂਦੇ ਉਹ, ਆਪ ਤਾਂ ਬਹੁਤ ਹਾਈਜੀਨ ਹੁੰਦੇ ਆ। ਆਪਾਂ ਨੂੰ ਸਿਰਫ ਦਿਖਾ ਕੇ, ਆਪਣਾ ਫੇਵਰਟ ਐਕਟਰ ਹੁੰਦਾ, ਉਹ ਕਹਿੰਦਾ ਵੀ ਤੁਸੀਂ ਆਹ ਪੀਓ, ਇਹ ਖਾਓ, ਇਹ ਲਗਾਓ, ਇਹ ਵਰਤੋ, ਪਰ ਖੁਦ ਨਹੀਂ ਉਹ ਐਕਟਰ ਇਸ ਚੀਜ਼ ਦਾ ਇਸਤੇਮਾਲ ਕਰਦੇ।
ਉਹ ਸਾਡੀ ਸਿਹਤ ਨਾਲ ਹੀ ਖਿਲਵਾੜ ਕਰਦੇ ਆ। ਸੋ ਇਸ ਕਰਕੇ ਸਾਨੂੰ ਜਾਗਰੂਕ ਹੋਣਾ ਚਾਹੀਦਾ। ਅੱਜ ਦੀ ਪੀੜ੍ਹੀ ਵੈਸੇ ਬਹੁਤ ਜਾਗਰੂਕ ਹੈ, ਸੋਸ਼ਲ ਮੀਡੀਆ ਬਹੁਤ ਐਕਟਿਵ ਹੈ। ਸੋਸ਼ਲ ਮੀਡੀਆ 'ਤੇ ਇਹੋ ਜਿਹੀਆਂ ਬਹੁਤ ਸਾਰੀਆਂ ਵੀਡੀਓ ਮਿਲ ਜਾਂਦੀਆਂ ਨੇ। ਸਾਡੀ ਨਿਗਾਹ 'ਚ ਆਈ ਤਾਂ ਅਸੀਂ ਦਿਖਾ ਤਾ। ਅਸੀਂ ਕਹਿੰਦੇ ਵੀ ਇਸ ਵੀਡੀਓ ਨੂੰ ਸ਼ੇਅਰ ਕਰੋ, ਪੋਸਟ ਕਰੋ, ਜਿਵੇਂ ਮਰਜ਼ੀ ਕਰੋ, ਲੋਕਾਂ ਹਰ ਤੇ ਇੱਕ ਬੰਦੇ ਤੱਕ ਇਹ ਵੀਡੀਓ ਜਿਹੜੀ ਹੈਗੀ ਹੈ ਪਹੁੰਚਣੀ ਚਾਹੀਦੀ ਹੈ। ਇਸ ਵੀਡੀਓ ਦੇ ਵਿੱਚ ਜਿਹੜੇ ਆ ਫੈਕਟਰੀ ਦੇ ਵਿੱਚ ਵਰਕਰ ਇਹ ਕੰਮ ਕਰ ਰਹੇ ਆ, ਇਹਨਾਂ ਦੀ ਪਛਾਣ ਕਰਕੇ ਇਸ ਫੈਕਟਰੀ ਦੀ ਲੋਕੇਸ਼ਨ ਟਰੇਸ ਕੀਤੀ ਜਾਵੇ ਤਾਂ ਕਿ ਇਸ 'ਤੇ ਐਕਸ਼ਨ ਲਿੱਤਾ ਜਾ ਸਕੇ, ਕਿੱਥੇ ਇਹ ਬਣ ਰਹੀ ਹੈ, ਕਿੱਥੇ ਕੋਕ ਇਹ ਬਣ ਰਿਹਾ। ਤਾਂ ਇਸੇ ਇਨਫੋਰਮੇਸ਼ਨ ਕਰਕੇ ਅਸੀਂ ਇਹ ਵੀਡੀਓ ਬਣਾਈ ਸੀ। ਆਪਣੇ ਵਿਚਾਰ ਜ਼ਰੂਰ ਦਿਓ ਇਸ, ਤਾਂ ਕਿ ਹੋਰ ਵੀ ਲੋਕ ਹੈ ਇਹਦੇ ਜਾਗਰੂਕ ਹੋ ਸਕਣ। ਇਹਨੂੰ ਸ਼ੇਅਰ ਕਰੋ ਦੋਸਤੋ ਵੀਡੀਓ ਨੂੰ। ਇਸ ਤਰ੍ਹਾਂ ਦੀ ਵੀਡੀਓ ਸਾਡੇ ਅਸੀਂ ਦਿਖਾਉਂਦੇ ਰਹਿੰਦੇ ਹਾਂ ਤਾਂ ਕਿ ਜਿਹੜੇ ਸਾਡੇ ਲੋਕ ਹੈ, ਸਾਡਾ ਮਕਸਦ ਇਹ ਹੈ ਚੈਨਲ ਦਾ, ਲੋਕਾਂ ਲਈ ਹੈ ਅਤੇ ਅਸੀਂ ਲੋਕਾਂ ਲਈ ਹੀ ਕੰਮ ਕਰਦੇ ਹਾਂ। ਤਾਂ ਤੁਹਾਡਾ ਸਹਿਯੋਗ, ਸਾਡੀ ਕੋਸ਼ਿਸ਼, ਚੰਗਾ ਸਮਾਜ ਹੋਵੇ, ਸਿਹਤਮੰਦ ਸਮਾਜ ਹੋਵੇ, ਸਾਡਾ ਮਕਸਦ ਹੈ, ਤਾਂ ਕਿ ਸਾਡਾ ਦੇਸ਼ ਤਰੱਕੀ ਕਰੇ। ਇਸ ਵੀਡੀਓ ਦੀ ਦੋਸਤੋ ਅਸੀਂ ਰੀਲ ਪਾਵਾਂਗੇ, ਰੀਲ ਨੂੰ ਸ਼ੇਅਰ ਜ਼ਰੂਰ ਕਰਿਓ। ਅਸੀਂ ਇਸ ਤੋਂ ਬਾਅਦ ਅਸੀਂ ਵੀਡੀਓ ਇੱਕ ਪੋਸਟ ਕਰਾਂਗੇ। ਵਾਰ-ਵਾਰ ਮੈਂ ਇਹੀ ਗੱਲ ਕਹਿ ਰਿਹਾ ਕਿ ਉਹ ਪੋਸਟ ਕਰਨ ਦਾ ਮਕਸਦ ਇਹ ਹੈ ਕਿ ਜਿਹੜੇ ਇਸ ਦੇ ਵਿੱਚ ਕੰਮ ਕਰ ਰਹੇ ਵਰਕਰ, ਉਹਨਾਂ ਦੀ ਪਛਾਣ ਹੋ ਸਕੇ, ਉਹਨਾਂ 'ਤੇ ਕਾਰਵਾਈ ਹੋ ਸਕੇ, ਇਸ ਫੈਕਟਰੀ ਦੀ ਲੋਕੇਸ਼ਨ ਟਰੇਸ ਹੋ ਸਕੇ। ਤੁਹਾਡੇ ਸ਼ੇਅਰਿੰਗ ਨਾਲ ਪਹਿਲਾਂ ਵੀ ਬਹੁਤ ਕੰਮ ਹੋਏ ਆ ਲੋਕਾਂ ਦੇ, ਕਿਸੇ ਦਾ ਕੋਈ ਘਰ ਦਾ ਪਰਿਵਾਰ ਦਾ ਮੈਂਬਰ ਗੁੰਮਿਆ, ਉਹ ਵੀ ਤੁਹਾਡੀ ਸ਼ੇਅਰ ਨਾਲ ਲੱਭਿਆ। ਬਹੁਤ ਸਾਰੇ ਇਹੋ ਜਿਹੇ ਕੰਮ ਹੋਏ ਆ ਤੁਹਾਡੇ ਸ਼ੇਅਰ ਨਾਲ। ਸਾਡੀ ਕੋਈ ਨਹੀਂ, ਅਸੀਂ ਇੱਕ ਵੀਡੀਓ ਪਾਉਂਦੇ ਹਾਂ, ਬੜੀ ਸੌਖੀ ਹੁੰਦੀ ਹੈ ਵੀਡੀਓ ਬਣਾਉਣੀ ਇੱਕ, ਪਰ ਜਿਹੜੇ ਉਸ ਨੂੰ ਸ਼ੇਅਰ ਕਰਦੇ ਆ ਨਾ ਲੋਕ, ਤੁਸੀਂ ਜਿਹੜੇ ਮੈਂਬਰ ਸਾਡੇ ਪਰਿਵਾਰ ਦੇ ਮੈਂਬਰ ਹੋ, ਤੁਸੀਂ ਇੱਕ ਸ਼ੇਅਰ ਕਰਕੇ ਪੂਰਾ ਸਹਿਯੋਗ ਤੁਹਾਡਾ ਹੁੰਦਾ, ਕਿਉਂਕਿ ਜੇ ਵੀਡੀਓ ਲੋਕਾਂ ਤੱਕ ਪਹੁੰਚੇ ਹੀ ਨਾ ਤਾਂ ਉਸ ਵੀਡੀਓ ਬਣਾਉਣ ਦਾ ਮਕਸਦ ਨਹੀਂ ਪੂਰਾ ਹੁੰਦਾ। ਤਾਂ ਮੈਂ ਤੁਹਾਡਾ ਵੀ ਵਾਰ-ਵਾਰ ਧੰਨਵਾਦ ਕਰਦਾ ਸਾਰਿਆਂ ਦਾ, ਪਰਿਵਾਰਕ ਮੈਂਬਰਾਂ ਤੋਂ ਸਾਡੇ, ਕਿ ਅਸੀਂ ਕੋਈ ਪੱਤਰਕਾਰ ਨਹੀਂ, ਕੋਈ ਜਰਨਲਿਸਟ ਨਹੀਂ, ਅਸੀਂ ਇੱਕ ਐਜ਼ ਅ ਸੋਸ਼ਲ ਵਰਕਰ ਤੁਹਾਡੇ ਸਮਾਜ ਦਾ ਹਿੱਸਾ ਬਣ ਕੇ ਕੰਮ ਕਰਦੇ ਹੁੰਦੇ ਹਾਂ। ਹਮੇਸ਼ਾ ਹੀ ਕੀਤਾ ਅਤੇ ਅੱਗੇ ਵੀ ਕਰਦੇ ਰਵਾਂਗੇ। ਸਹਿਯੋਗ ਤੁਹਾਡਾ। ਠੀਕ ਹੈ ਜੀ, ਜੈ ਹਿੰਦ, ਜੈ ਭਾਰਤ। ਇੰਨਾ ਹੀ। ਹੋਰ ਵੀ ਵੀਡੀਓ 'ਤੇ ਤੁਹਾਨੂੰ ਮਿਲਦੇ ਰਵਾਂਗੇ, ਹੋਰ ਵੀ ਮੁੱਦਿਆਂ 'ਤੇ ਤੁਹਾਡੇ ਨਾਲ ਗੱਲ ਕਰਦੇ ਰਵਾਂਗੇ। ਆਪਣੇ ਵਿਚਾਰ ਕਮੈਂਟ ਰਾਹੀਂ ਜ਼ਰੂਰ ਦਿਓ ਕਿ ਕੀ ਹੋਣਾ ਚਾਹੀਦਾ ਇਹੋ ਜਿਹੇ ਲੋਕਾਂ ਨਾਲ।
ਠੀਕ ਆ, ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਜੁੜਨ ਦੇ ਲਈ। ਜੈ ਹਿੰਦ, ਜੈ ਭਾਰਤ।